ਸੰਸਦ ਦੇ ਵਿੱਚ ਆਵਾਜ਼ ਚੱਕੀ, ਬਹੁਤ ਵਧੀਆ ਗੱਲ। ਜਾਂ ਹੁਣ ਜਿਹੜੇ ਲੀਡਰ ਨੇ ਉਹ ਕੱਲ੍ਹ ਦੇ ਉੱਥੇ ਜਾਣ ਲੱਗੇ ਨੇ, ਪ੍ਰਤਾਪ ਸਿੰਘ ਬਾਜਵਾ ਕੱਲ੍ਹ ਗਏ ਨੇ, ਪਹਿਲਾਂ ਮਤਲਬ ਇਹ ਲੀਡਰਸ਼ਿਪ ਉੱਥੇ ਨਹੀਂ ਗਈ ਤੇ ਜਿਹੜਾ ਜਿੰਨੀ ਮਤਲਬ ਵਿਰੋਧੀ ਧਿਰ ਤੋਂ ਐਕਸੈਪਟ ਕੀਤੀ ਜਾਂਦੀ ਸੀ ਵੀ ਕਿਸਾਨਾਂ ਦੀ ਇਹ ਆਵਾਜ਼ ਬਣਨਗੇ, ਸੜਕਾਂ ਜਾਮ ਕਰਨਗੇ। ਈਵਨ ਆਪਾਂ ਜੇ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਪਿਛਲੀ ਸਰਕਾਰ ਵਿੱਚ ਰਾਹੁਲ ਗਾਂਧੀ ਜੀ ਨੂੰ ਈਡੀ ਦਾ ਨੋਟਿਸ ਆਉਂਦਾ ਜਾਂ ਸੋਨੀਆ ਗਾਂਧੀ ਜੀ ਨੂੰ ਈਡੀ ਦਾ ਨੋਟਿਸ ਆਉਂਦਾ ਜਾਂ ਹੋਰ ਵੀ ਕਾਂਗਰਸ ਦਾ ਕੋਈ ਵੀ ਮੁੱਦਾ ਆਉਂਦਾ, ਸੜਕਾਂ ਤੱਕ।
punjab congress ਦਾ ਸਮਰਥਨ ਦੀ ਸੋਚ ਪੁਰਾਣੇ ਤਜਰਬਿਆਂ ਨੂੰ ਦੇਖ ਕੇ ਰੱਖਦੇ ਹੋ, ਉਹ ਹਜੇ ਦੇਖਣ ਨੂੰ ਨਹੀਂ ਮਿਲ ਰਹੀ ਹੈਗੀ। ਔਰ ਆਹ ਜਿਹੜਾ ਹੁਣ ਮਾਹੌਲ ਬਣ ਗਿਆ, ਮੈਂ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਹੀ ਇਲੈਕਸ਼ਨਸ ਖਤਮ ਹੋਣਗੀਆਂ, ਕਾਂਗਰਸ ਪਾਰਟੀ ਦੀ ਜਿਹੜਾ ਸਾਡੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਹੈ, ਉਹ ਸਭ ਤੋਂ ਪਹਿਲਾਂ ਬੈਠ ਕੇ ਜਾਂ ਤਾਂ ਕੋਈ ਸਿਸਟਮ ਇੰਟਰੋਡਿਊਸ ਕਰੋ ਕਿ ਕੰਪਨਸੇਸ਼ਨਸ ਜਿਹੜੀਆਂ ਇਨਵੈਸਟਮੈਂਟ ਇੰਨੇ ਸਾਲ ਦੀਆਂ ਹੋ ਗਈਆਂ, ਉਹਨਾਂ ਚੀਜ਼ਾਂ ਨੂੰ ਕਿਸੇ ਤਰੀਕੇ ਨਾਲ ਕੰਪਨਸੇਟ ਕਰਕੇ ਪੰਜਾਬ ਦੇ ਵਿੱਚ ਕੋਈ ਫਿਰ ਰੈਵੋਲਿਊਸ਼ਨ ਲਿਆ ਕੇ ਬਦਲਾਵ ਕੀਤਾ ਜਾ ਸਕੇ।
ਹੂੰ ਹੂੰ
ਨਹੀਂ ਤਾਂ ਇਹ ਮਸਲਾ ਸੱਤ ਸੌ ਕਿਸਾਨ ਵਰਸਿਸ ਤੇਰਾਂ ਹਜ਼ਾਰ ਜਾਂ ਤੇਰਾਂ ਕਰੋੜ ਵਾਲੇ ਕਿਸਾਨਾਂ ਦਾ ਮਸਲਾ ਹੈ ਨਹੀਂ।
ਭਾਜਪਾ ਪੰਜਾਬ ਦੇ ਜਿਹੜੇ ਲੀਡਰ ਆ ਉਹਨਾਂ ਦੀ ਚੁੱਪੀ ਤਾਂ ਆਪਾਂ ਨੂੰ ਸਮਝ ਆਉਂਦੀ ਆ, ਕਿਉਂਕਿ ਉਹ ਪਹਿਲਾਂ ਵੀ ਜਦੋਂ ਕਿਸਾਨ ਮੋਰਚਾ ਜਾਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਉਹਨਾਂ ਨੇ ਸੈਂਟਰ ਦੇ ਨਾਲ ਆਪਣੀ ਜਿਹੜੀ ਉਹਨਾਂ ਦੀ ਨੈਸ਼ਨਲ ਪਾਰਟੀ ਆ ਉੱਥੇ ਜਾ ਕੇ ਕਿਸੇ ਨੇ ਵੀ ਮਸਲਾ ਸੁਲਝਾਉਣ ਦੀ ਗੱਲ ਨਹੀਂ ਸੀ ਕੀਤੀ। ਹੁਣ ਜਦੋਂ ਦੂਸਰੀ ਵਾਰ ਫਿਰ ਕਿਸਾਨ ਅੰਦੋਲਨ ਭਖ ਰਿਹਾ, ਸਰਕਾਰ ਇਸ ਟਾਈਮ ਆਮ ਆਦਮੀ ਪਾਰਟੀ ਦੀ ਹੈ।
ਨਹੀਂ ਗਗਨ ਜੀ, ਗੱਲ ਇਸ ਤਰ੍ਹਾਂ ਹੈ, ਅੱਛੀ ਸਰਕਾਰ ਜਿਹੜੀ ਹੁੰਦੀ ਹੈ ਨਾ, ਉਹ ਮਾਹੌਲ ਨੂੰ ਇਸ ਤਰੀਕੇ ਤੱਕ ਪਹੁੰਚਣ ਦਿੰਦੀ ਹੀ ਨਹੀਂ।
ਹੂੰ ਜੀ।
ਜਗਜੀਤ ਸਿੰਘ ਡੱਲੇਵਾਲ ਹੋਣਾ ਨੇ ਬਹੁਤ ਪਹਿਲਾਂ ਐਲਾਨ ਕਰ ਦਿੱਤਾ ਗਿਆ ਸੀ ਉਹ ਕੀ ਕਰਨਾ ਚਾਹੁੰਦੀ ਹੈ। ਇੱਥੋਂ ਤੱਕ ਕਿ ਕਿਸਾਨ ਸੈੱਲ ਵਾਲਾ ਡਿਪਾਰਟਮੈਂਟ ਹੈ, ਜਿਹਨੂੰ ਮੈਂ ਦੱਸਿਆ ਵੀ Sukhpal Singh Khaira all India level 'ਤੇ ਲੀਡ ਕਰ ਰਹੇ ਨੇ ਕਿਸਾਨ।
ਉਹ ਤਾਂ ਸਰ ਇਸ ਮਸਲੇ ਤੇ ਚੁੱਪ ਹੀ ਨੇ, ਉਹ ਤਾਂ ਗਾਇਬ ਹੋ ਗਏ ਨੇ ਸੁਖਪਾਲ ਸਿੰਘ।
ਹੁਣ ਸਾਡੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜੀ, ਤੁਹਾਨੂੰ ਯਾਦ ਹੋਣਾ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਤੇ ਕਿਸਾਨ ਆਗੂ ਲੋਕ ਸਭਾ 'ਚ ਆਉਣੇ ਚਾਹੁੰਦੇ ਸੀਗੇ ਤੇ ਉਦੋਂ ਉਹਨਾਂ ਨੂੰ ਆਉਣ ਤੋਂ ਰੋਕ ਦਿੱਤਾ ਗਿਆ ਸੀ।
ਹੂੰ ਹੂੰ
ਸੋ ਉਸ ਤੋਂ ਬਾਅਦ ਜੋ ਵੀ ਕੁਝ ਹੋਇਆ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Gagandeep Singh ਸਰਾਂ। ਅੱਜ ਅਸੀਂ ਗੱਲਬਾਤ ਕਰਾਂਗੇ ਪੰਜਾਬ ਕਾਂਗਰਸ ਦੇ ਨਾਮੀ ਚਿਹਰੇ ਕੈਪਟਨ ਸੰਦੀਪ ਸੰਧੂ ਦੇ, ਜਿਨ੍ਹਾਂ ਨੂੰ ਸੰਗਠਨ ਦਾ ਵੀ ਬਹੁਤ ਤਜਰਬਾ, ਜਿਨ੍ਹਾਂ ਨੂੰ ਸਿਆਸੀ ਪੱਧਰ ਦਾ ਵੀ ਬਹੁਤ ਤਜਰਬਾ ਔਰ ਜਿਹੜੇ ਸਰਕਾਰ ਵੀ ਚਲਾਉਣ ਵਿੱਚ ਉਹਨਾਂ ਦੀ ਅਹਿਮ ਭੂਮਿਕਾ ਰਹੀ ਆ, ਪ੍ਰਸ਼ਾਸਨ ਕਿਵੇਂ ਕੰਮ ਕਰਦਾ, ਸਰਕਾਰਾਂ ਕਿਵੇਂ ਕਰਦੀਆਂ, ਉਹਨਾਂ ਤੇ ਵੀ ਉਹਨਾਂ ਦਾ ਚੰਗਾ ਤਜਰਬਾ।
ਪੰਜਾਬ ਦੀਆਂ ਬਰੂਹਾਂ ਤੇ ਕਿਸਾਨੀ ਸੰਘਰਸ਼ ਭਖਿਆ ਹੋਇਆ। ਅੱਜ ਅਸੀਂ ਪੰਜਾਬ ਕਾਂਗਰਸ ਦੀ ਜਾਂ national congress ਦੀ ਕਿਸਾਨੀ ਅੰਦੋਲਨ ਨੂੰ ਲੈ ਕੇ ਕੀ ਸਟ੍ਰੈਟਜੀ ਆ, ਕੀ ਕਾਂਗਰਸ ਪਾਰਟੀ ਉੱਥੇ ਆਪਣਾ ਸਟੈਂਡ ਰੱਖਦੀ ਹੈ, ਇਹ ਸਾਰੇ ਸਵਾਲ ਆਪਾਂ ਉਹਨਾਂ ਤੋਂ ਪੁੱਛਾਂਗੇ। ਸਾਰਿਆਂ ਤੋਂ ਪਹਿਲਾਂ ਆਓ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਤੁਹਾਡਾ ਬਹੁਤ ਬਹੁਤ ਸਵਾਗਤ ਜੀ।
Thank you sir. Gagan ji, ਸਤਿ ਸ਼੍ਰੀ ਅਕਾਲ, ਔਰ ਤੁਹਾਡੇ ਜ਼ਰੀਏ ਜਿਹੜੇ ਤੁਹਾਡਾ ਪੋਡਕਾਸਟ ਦੇਖਦੇ ਆ, ਉਹਨਾਂ ਸਰੋਤਿਆਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਸ਼ੁਕਰੀਆ ਸਰ। ਹਾਂ ਸਰ, ਜਿਵੇਂ ਪੰਜਾਬ ਦੇ ਬਾਰਡਰਾਂ ਤੇ ਕਿਸਾਨੀ ਮਾਹੌਲ ਪੂਰੀ ਤਰ੍ਹਾਂ ਭਖ ਚੁੱਕਿਆ, ਉੱਭਰ ਰਿਹਾ ਕਿਸਾਨੀ ਸੰਘਰਸ਼, ਤਾਂ national congress ਤੇ ਪੰਜਾਬ ਦੇ ਵਿੱਚ ਕਾਂਗਰਸ ਵਿਰੋਧੀ ਧਿਰ ਦੀ ਭੂਮਿਕਾ ਦੇ ਵਿੱਚ ਆ। ਇਸ ਅੰਦੋਲਨ ਨੂੰ ਲੈ ਕੇ ਕਾਂਗਰਸ ਕੀ ਸੋਚਦੀ ਆ?
ਦੇਖੋ, ਕਾਂਗਰਸ ਨੇ ਕਿਤੇ ਵੀ ਜਦੋਂ ਵੀ ਕਿਸਾਨਾਂ ਦਾ ਮਸਲਾ ਆਇਆ, ਆਪਦੀ ਜਿਹੜੀ ਜ਼ਿੰਮੇਵਾਰੀ ਤੋਂ ਪਿੱਛੇ ਨਹੀਂ ਹਟੇ।
ਹੂੰ
ਪਹਿਲੀ ਗੱਲ ਹੈ, ਪੰਜਾਬ ਕਾਂਗਰਸ ਖਾਸ ਕਰਕੇ ਇਸ ਨੂੰ ਕਿਸਾਨ ਦਾ ਮਸਲਾ ਨਹੀਂ, ਪੰਜਾਬ ਦਾ ਮਸਲਾ ਮੰਨਦੀ ਹੈ।
ਹੂੰ
ਪੰਜਾਬ ਕਿਸਾਨ ਅਗਰੇਰੀਅਨ ਸਟੇਟ ਹੈ, ਕਿਸਾਨ ਕਿਰਤ ਵਾਲੀ ਸਟੇਟ ਹੈਗੀ ਹੈ। ਸੋ ਆਪਣੀ ਸਾਰੀ ਚੀਜ਼ ਮੰਡੀਆਂ 'ਚ ਜੇ ਫਸਲ ਆਊਗੀ, ਉਹ ਵਿਕੂਗੀ ਵਿਕੂਗੀ ਸਾਡੇ ਕਿਸਾਨ ਭਰਾਵਾਂ ਦੀਆਂ ਜੇਬਾਂ ਵਿੱਚ ਪੈਸੇ ਆਉਣਗੇ ਔਰ ਉਹ ਆਪਦੀ ਸਮਰੱਥਾ ਮੁਤਾਬਿਕ ਦੁਬਾਰਾ ਫੇਰ ਸ਼ਹਿਰ 'ਚ ਜਾਣਗੇ।
ਹੂੰ
ਜਿਹੜੇ ਸਾਡੇ ਬਿਜ਼ਨਸਮੈਨ ਭਰਾ ਹੈਗੇ ਆ, ਜਿਹੜੇ ਕਿ ਦੁਕਾਨਾਂ ਕਰਦੇ ਆ ਮੰਡੀਆਂ 'ਚੋਂ ਲੈ ਕੇ ਵੱਡੇ ਵੱਡੇ ਸ਼ਹਿਰਾਂ 'ਚ, ਇੱਕ ਪੈਸੇ ਦੀ ਜਿਹੜੀ ਰੋਟੇਸ਼ਨ ਹੈ ਆਪਾਂ ਕਹੀਏ, ਉਹ ਕਿਸਾਨੀ ਕਿੱਤੇ ਕਰਕੇ ਹੀ ਪੂਰੇ ਪੰਜਾਬ ਦੇ ਵਿੱਚ ਚੱਲਦੀ ਹੈਗੀ ਹੈ।
ਹੂੰ ਹੂੰ ਹੂੰ
ਜਦੋਂ ਦਾ ਕਿਸਾਨ ਅੰਦੋਲਨ, ਇਨਫੈਕਟ ਜੇ ਤੁਸੀਂ ਯਾਦ ਕਰੋ, ਇਹ ਕਾਂਗਰਸ ਪਾਰਟੀ ਦੇ ਉਸ ਵੇਲੇ ਦੇ ਪ੍ਰਧਾਨ ਸੀਗੇ ਜਿਨ੍ਹਾਂ ਨੇ ਤਿੰਨ ਕਾਲੇ ਕਾਨੂੰਨ ਵਾਲਾ ਮੁੱਦਾ ਪਹਿਲੀ ਵਾਰ ਚੱਕਿਆ ਸੀ।
ਬਿਲਕੁਲ।
ਸ਼ੁਰੂਆਤ ਉੱਥੋਂ ਹੋਈ। ਹਾਂ, ਉਸ ਤੋਂ ਬਾਅਦ ਜਿਹੜੀਆਂ ਸਾਡੀਆਂ ਵੱਖ-ਵੱਖ ਕਿਸਾਨ ਜਥੇਬੰਦੀਆਂ ਸੀ, ਉਹ ਅੱਗੇ ਆਈਆਂ ਔਰ ਉਹਨਾਂ ਨੇ ਇਹ ਸਾਰਾ ਜਿਹੜਾ ਕਿਸਾਨਾਂ ਦਾ ਜਿਹੜੇ ਮੁੱਦਾ ਸੀਗਾ ਤਿੰਨ ਕਾਲੇ ਕਾਨੂੰਨ ਵਾਲਾ, ਉਹ ਉਹਨਾਂ ਨੇ ਆਪਦੇ ਹੱਥਾਂ ਵਿੱਚ ਲੈ ਲਿਆ। ਉਦੋਂ ਦੀ ਕਾਂਗਰਸ ਸਰਕਾਰ ਨੇ ਭਰਪੂਰ ਸਾਥ ਦਿੱਤਾ ਜਥੇਬੰਦੀਆਂ ਦਾ, ਲਗਾਤਾਰ ਉਹਨਾਂ ਨਾਲ ਮੀਟਿੰਗਾਂ ਕੀਤੀਆਂ।
ਹੂੰ ਹੂੰ
ਇੱਕ ਸਮਾਂ ਸੀ ਜਦੋਂ ਪੰਜਾਬ ਸਰਕਾਰ ਤੇ ਜਿਹੜੀ ਸਾਡੀ ਉਦੋਂ ਦੀ ਕੇਂਦਰ ਸਰਕਾਰ ਸੀ, ਜਿਹੜੀ ਹੁਣ ਵੀ ਕੇਂਦਰ ਜਿਹੜੀ ਸਰਕਾਰ ਹੈਗੀ ਆ ਉਹ ਭਾਰਤੀ ਜਨਤਾ ਪਾਰਟੀ ਦੀ ਆ, ਉਹਨਾਂ ਦਾ ਬਹੁਤ ਜ਼ਿਆਦਾ ਦਬਾਅ ਸੀ ਕਿ ਇਸ ਅੰਦੋਲਨ ਨੂੰ ਰੋਕਿਆ ਜਾਵੇ, ਇਸ ਅੰਦੋਲਨ ਨੂੰ ਪੰਜਾਬ ਤੱਕ ਹੀ ਸੀਮਤ ਰੱਖਿਆ ਜਾਵੇ, ਇਸ ਅੰਦੋਲਨ ਨੂੰ ਇਸ ਤੋਂ ਅੱਗੇ ਵਧਣ ਨਾ ਦਿੱਤਾ ਜਾਵੇ।
ਹੂੰ ਹੂੰ
ਪਰ ਜਿਹੜੀ ਪੰਜਾਬ ਸਰਕਾਰ ਸੀ, ਕਾਂਗਰਸ ਪਾਰਟੀ ਦੀ ਜਿਹੜੀ ਸਰਕਾਰ ਸੀ, ਉਹਨਾਂ ਨੇ ਭਰਪੂਰ ਸਾਥ ਦਿੱਤਾ, ਕਿਉਂਕਿ ਜਿਵੇਂ ਮੈਂ ਪਹਿਲਾਂ ਕਿਹਾ ਕਿ ਮਸਲਾ ਪੰਜਾਬ ਦਾ ਸੀ।
ਹੂੰ ਹੂੰ
ਸੋ ਉਦੋਂ ਤੋਂ ਲੈ ਕੇ ਹੁਣ ਤੱਕ, ਹੁਣ ਸਾਡੇ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਜੀ, ਤੁਹਾਨੂੰ ਯਾਦ ਹੋਣਾ ਜਦੋਂ ਲੋਕ ਸਭਾ ਦਾ ਸੈਸ਼ਨ ਚੱਲ ਰਿਹਾ ਸੀ ਤੇ ਕਿਸਾਨ ਆਗੂ ਲੋਕ ਸਭਾ 'ਚ ਆਉਣੇ ਚਾਹੁੰਦੇ ਸੀਗੇ ਤੇ ਉਦੋਂ ਉਹਨਾਂ ਨੂੰ ਆਉਣ ਤੋਂ ਰੋਕ ਦਿੱਤਾ ਗਿਆ ਸੀ।
ਹੂੰ ਹੂੰ
ਸੋ ਉਸ ਤੋਂ ਬਾਅਦ ਜੋ ਵੀ ਕੁਝ ਹੋਇਆ ਤੁਹਾਨੂੰ ਪਤਾ ਹੈ।
ਹੂੰ ਹੂੰ
ਜਿੱਥੇ ਜਿੱਥੇ ਵੀ ਮਸਲੇ ਹੋਏ, ਜਦੋਂ ਲਖਮੀ ਲਖੀਮਪੁਰ ਵਾਲਾ ਮਸਲਾ ਹੋਇਆ ਸੀ ਤਾਂ ਪ੍ਰਿਯੰਕਾ ਜੀ ਖਾਸ ਤੌਰ ਤੇ ਔਰ ਸਾਡੇ ਉਦੋਂ ਇੱਥੋਂ ਦੇ ਜਿਹੜੇ ਪ੍ਰਧਾਨ ਸੀ ਕਾਂਗਰਸ ਪਾਰਟੀ ਦੇ, ਉਹ ਵੀ ਨਾਲ ਉਹਨਾਂ ਦੇ ਉੱਥੇ ਗਏ ਸੀ।
ਹੂੰ ਹੂੰ
ਔਰ ਹੁਣ ਵੀ ਜਦੋਂ ਦੇ ਡੱਲੇਵਾਲ ਸਾਹਿਬ ਨੇ ਭੁੱਖ ਹੜਤਾਲ ਦਾ ਐਲਾਨ ਕੀਤਾ ਔਰ ਹੁਣ ਕੁਛ ਦਿਨਾਂ ਤੋਂ ਉਹਨਾਂ ਦੀ ਜਿਹੜੀ ਤਬੀਅਤ ਨਾਜ਼ੁਕ ਹੋਈ ਵੀ ਹੈ, ਤੇ ਸਭ ਤੋਂ ਪਹਿਲਾਂ ਜਿਹੜੇ ਸਾਡੇ ਆਲ ਇੰਡੀਆ Congress ਕਮੇਟੀ ਕਿਸਾਨ ਸੈੱਲ ਦੇ ਜਿਹੜੇ ਚੇਅਰਮੈਨ ਹੈ ਸੁਖਪਾਲ ਸਿੰਘ ਖਹਿਰਾ, ਜਿਹੜੇ ਭੁਲੱਥ ਤੋਂ ਐਮ ਐਲ ਏ ਵੀ ਹਨ, ਉਹ ਮਿਲ ਕੇ ਆਏ।
ਹੂੰ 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 ਹੂੰ
ਕੱਲ੍ਹ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਮਿਲਣ ਗਏ।
ਹੂੰ
ਉਸ ਦੇ ਵਿਚਾਲੇ ਸਾਡੀ ਜਿਹੜੀ ਜਲੰਧਰ ਤੋਂ ਲੀਡਰਸ਼ਿਪ ਹੈਗੀ ਹੈ, ਸਾਡੀ ਆਈ ਸੀ ਸੀ ਸੈਕਟਰੀ ਪ੍ਰਗਟ ਸਿੰਘ ਔਰ ਕੁਛ ਲੀਡਰ ਉਹਨਾਂ ਨਾਲ ਵੀ ਗਏ ਸੀ ਜਿਹੜੇ ਮਿਲ ਕੇ ਆਏ।
ਹੂੰ
ਔਰ ਅੱਜ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਔਰ ਅਮਰਿੰਦਰ ਸਿੰਘ ਰਾਜਾ ਵੜਿੰਗ, ਸਰਦਾਰ ਗੁਰਕੀਰਤ ਸਿੰਘ, ਸਰਦਾਰ ਰਣਦੀਪ ਸਿੰਘ ਨਾਭਾ, ਮਦਨ ਲਾਲ ਜੀ, ਸਾਡੇ ਦਰਬਾਰਾ ਸਿੰਘ ਸ਼ਤਰਾਣਾ, ਵਿਸ਼ਨੂੰ ਜੀ, ਹਰਦਿਆਲ ਜੀ, ਇਹ ਸਾਰੇ ਲੀਡਰ ਸਾਹਿਬਾਨ ਅੱਜ ਖਨੌਰੀ ਬਾਰਡਰ ਪਹੁੰਚੇ ਹੋਏ ਹੈਗੇ ਆ ਕਿਸਾਨ ਜਥੇਬੰਦੀਆਂ ਦੇ ਨਾਲ, ਜਿੱਥੇ ਆਪਦੀ ਹਮਦਰਦੀ ਪੇਸ਼ ਕਰਨ, ਉੱਥੇ ਡੱਲੇਵਾਲ ਸਾਹਿਬ ਦਾ ਹਾਲ ਪੁੱਛਣ। ਸੋ ਕਾਂਗਰਸ ਪਾਰਟੀ ਲਗਾਤਾਰ ਜੋ ਇੱਕ ਭੂਮਿਕਾ ਵਿਰੋਧੀ ਧਿਰ ਨੂੰ ਨਿਭਾਉਣੀ ਚਾਹੁੰਦੀ ਹੈ, ਉਹ ਲਗਾਤਾਰ ਨਿਭਾ ਰਹੀ ਹੈ। ਮਸਲੇ ਸਾਡੇ ਪਾਰਲੀਮੈਂਟ ਦੇ ਵਿੱਚ ਵੀ ਇਸ ਇਸ਼ੂ ਤੇ, ਕਿਸਾਨੀ ਮੁੱਦੇ ਤੇ ਉਠਾਏ ਜਾ ਰਹੇ ਹਨ।
ਹੂੰ
ਸੋ ਜੋ ਜੋ ਤੁਹਾਡਾ ਸਵਾਲ ਸੀ ਉਹਦਾ ਮੈਂ ਇਹੀ ਜਵਾਬ ਦੇਵਾਂਗਾ ਕਿ ਪੂਰੀ ਤਰ੍ਹਾਂ ਸਤਰਕ ਤਰੀਕੇ ਨਾਲ ਵਿਰੋਧੀ ਧਿਰ ਦਾ ਜਿਹੜਾ ਰੋਲ ਹੈ ਕੇਂਦਰ ਵਿੱਚ ਵੀ ਔਰ ਪੰਜਾਬ ਵਿੱਚ ਵੀ ਕਾਂਗਰਸ ਪਾਰਟੀ ਖੂਬੀ ਨਾਲ ਨਿਭਾ ਰਹੀ ਹੈ ਕਿਸਾਨ ਮਸਲੇ ਤੇ, ਪੰਜਾਬ ਮਸਲੇ ਤੇ ਲੈ ਕੇ।
ਜੀ ਸਰ, ਜਿਵੇਂ ਤੁਸੀਂ ਆਪ ਹੀ ਜ਼ਿਕਰ ਕੀਤਾ ਕਿ ਜਿਹੜਾ ਪਿਛਲਾ ਕਿਸਾਨ ਅੰਦੋਲਨ ਚੱਲਦਾ ਉਹਦੇ ਵਿੱਚ ਕਾਂਗਰਸ ਦੀ ਭੂਮਿਕਾ, ਕਾਂਗਰਸ ਉਸ ਟਾਈਮ ਕੀ ਕਰਦੀ ਹੈ, ਇੰਡੀਪੈਂਡੈਂਟ ਤੌਰ ਤੇ ਵੀ ਲਾਮਬੰਦੀ ਕਰਦੀ ਆ, ਜਿੱਥੇ ਵੀ ਕਾਂਗਰਸ ਦੇ ਪੂਰੇ ਦੇਸ਼ ਦੇ ਵਿੱਚ ਇਸ ਮੂਵਮੈਂਟ ਲਈ ਇੰਡੀਵਿਜੂਅਲ ਤੌਰ ਤੇ ਆਪਣੇ ਵਰਕਰ ਵੀ ਉਸ ਮੋਰਚੇ ਦੇ ਵਿੱਚ ਭੇਜਦੀ ਰਹੀ ਆ। ਆਈ ਮੀਨ ਹਲਕਿਆਂ ਦੇ ਵਿੱਚ ਵੀ, ਵਿਧਾਨ ਸਭਾ ਹਲਕਿਆਂ ਦੇ ਵਿੱਚ ਗੱਲ ਕਰ ਲਈਏ ਤਾਂ ਰੋਡ ਸ਼ੋਅ ਕੀਤੇ ਨੇ, ਮਤਲਬ ਉਹਨਾਂ ਨੇ ਇੱਕ ਤਰ੍ਹਾਂ ਨਾਲ ਸਪੋਰਟ ਕੀਤਾ। ਪਰ ਜਦੋਂ ਹੁਣ ਇਹ ਕਿਸਾਨੀ ਅੰਦੋਲਨ ਚੱਲ ਰਿਹਾ, ਇਸ ਅੰਦੋਲਨ ਦੇ ਵਿੱਚ ਕਾਂਗਰਸ ਦਾ ਉਹ ਰੂਪ ਨਹੀਂ ਦਿਖ ਰਿਹਾ। ਸਿਰਫ ਜਿਵੇਂ ਤੁਸੀਂ ਦੱਸਿਆ ਬਈ ਸੰਸਦ ਦੇ ਵਿੱਚ ਆਵਾਜ਼ ਚੱਕੀ, ਬਹੁਤ ਵਧੀਆ ਗੱਲ, ਜਾਂ ਹੁਣ ਜਿਹੜੇ ਲੀਡਰ ਨੇ ਉਹ ਕੱਲ੍ਹ ਦੇ ਉੱਥੇ ਜਾਣ ਲੱਗੇ ਨੇ, ਪ੍ਰਤਾਪ ਸਿੰਘ ਬਾਜਵਾ ਕੱਲ੍ਹ ਗਏ ਨੇ, ਪਹਿਲਾਂ ਮਤਲਬ ਇਹ ਲੀਡਰਸ਼ਿਪ ਉੱਥੇ ਨਹੀਂ ਗਈ ਤੇ ਜਿਹੜਾ ਜਿੰਨੀ ਮਤਲਬ ਵਿਰੋਧੀ ਧਿਰ ਤੋਂ ਅਸੈਪਟ ਕੀਤੀ ਜਾਂਦੀ ਸੀ ਵੀ ਕਿਸਾਨਾਂ ਦੀ ਇਹ ਆਵਾਜ਼ ਬਣਨਗੇ, ਸੜਕਾਂ ਜਾਮ ਕਰਨਗੇ। ਈਵਨ ਆਪਾਂ ਜੇ ਗੱਲ ਕਰੀਏ ਪਿਛਲੇ ਦਿਨਾਂ ਦੇ ਵਿੱਚ ਪਿਛਲੀ ਸਰਕਾਰ ਵਿੱਚ ਰਾਹੁਲ ਗਾਂਧੀ ਜੀ ਨੂੰ ਈਡੀ ਦਾ ਨੋਟਿਸ ਹੀ ਆਉਂਦਾ ਜਾਂ ਸੋਨੀਆ ਗਾਂਧੀ ਜੀ ਨੂੰ ਈਡੀ ਦਾ ਨੋਟਿਸ ਹੀ ਆਉਂਦਾ ਜਾਂ ਹੋਰ ਵੀ ਕਾਂਗਰਸ ਦਾ ਕੋਈ ਵੀ ਮੁੱਦਾ ਆਉਂਦਾ, ਸੜਕਾਂ ਤੱਕ ਪ੍ਰਦਰਸ਼ਨ ਕੀਤਾ ਜਾਂਦਾ, ਪਰ ਹੁਣ ਸਿਰਫ ਸੰਸਦ ਤੇ ਬਿਆਨ ਬਿਆਨਾਂ ਤੱਕ ਸੀਮਤ ਹੋ ਗਿਆ। ਇਹ ਕਦੋਂ ਤੁਸੀਂ ਗਰਾਊਂਡ ਤੇ ਉਤਰ ਰਹੇ ਹੋ?
ਦੇਖੋ, ਮੈਂ ਸੱਚੀ ਗੱਲ ਬੋਲਾਂ ਗਗਨ ਜੀ, ਸੱਚੀ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਜਿਹੜੇ ਸਾਡੇ ਕਿਸਾਨੀ ਇਹ ਮਸਲਾ ਸੀਗਾ, ਇਹ ਉਲਝ ਕੇ ਰਹਿ ਗਿਆ ਤੇ ਕਿਤੇ ਨਾ ਕਿਤੇ ਸਰਕਾਰ ਦੀ ਜਿਹੜੀ ਇੱਥੋਂ ਦੀ ਸਰਕਾਰ ਹੈ ਜਾਂ ਕੇਂਦਰ ਦੀ ਸਰਕਾਰ ਹੈ, ਉਹਨੇ ਮਸਲਾ ਇਹ ਪੰਜਾਬ ਦਾ ਜਾਂ ਕਿਸਾਨੀ ਮਸਲਾ ਵਾਲਾ ਕੰਮ ਤੋੜ ਕੇ ਆਪਸ ਦੇ ਵਿੱਚ ਭਾਈਚਾਰੇ ਵਾਲਾ ਮਸਲਾ ਬਣਾਉਣ ਵੱਲ ਜ਼ਿਆਦਾ ਕੇਂਦਰਿਤ ਕਰਤਾ ਸਾਰਾ ਕੁਝ।
ਜੀ ਬਿਲਕੁਲ। ਹੂੰ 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 ਸਰ, ਉਹ ਤਾਂ ਮੰਨੀ ਜਾਂਦੀ ਹੈ ਵੀ ਬੀਜੇਪੀ ਪੋਲਰਾਈਜੇਸ਼ਨ ਕਰਨ 'ਚ ਮਾਹਰ ਆ।
ਰਾਈਟ। ਇਸ ਤੋਂ ਵੀ ਹੋਰ ਜ਼ਰੂਰੀ ਗੱਲ, ਤੁਹਾਨੂੰ ਯਾਦ ਹੋਣਾ ਪਿਛਲੀ ਵਾਰ ਜਦੋਂ ਇਹ ਕਿਸਾਨੀ ਮਸਲਾ ਉੱਠਿਆ ਸੀ ਤਾਂ ਉਦੋਂ ਵੀ ਬਹੁਤ ਕਿਸਾਨ ਜਥੇਬੰਦੀਆਂ ਦੇ ਆਪਸ ਦੇ ਵਿੱਚ ਮਤਭੇਦ ਸਨ, ਪਰ ਸਮੇਂ ਦੀ ਲੋੜ ਅਨੁਸਾਰ ਸਾਰੀਆਂ ਜਥੇਬੰਦੀਆਂ ਨੇ ਇਕੱਠੇ ਹੋ ਕੇ ਉਹ ਲੜਾਈ ਲੜੀ ਸੀ, ਜਿਸ ਦੇ ਵਿੱਚ ਕਾਂਗਰਸ ਪਾਰਟੀ ਦਾ ਭਰਪੂਰ ਸਮਰਥਨ ਤੇ ਸਾਥ ਸੀ।
ਹੂੰ ਬਿਲਕੁਲ। ਹੂੰ ਹੂੰ
ਇਸ ਵਾਰ ਉਹ ਵੀ ਦੇਖਣ ਨੂੰ ਨਹੀਂ ਮਿਲ ਰਿਹਾ।
ਜੀ।
ਕਿਤੇ ਨਾ ਕਿਤੇ ਦੋ ਜਿਹੜੀਆਂ ਜਥੇਬੰਦੀਆਂ ਜਾਂ ਤਿੰਨ ਜਥੇਬੰਦੀਆਂ ਹੈਗੀਆਂ, ਉਹ ਅਹਿਮ ਭੂਮਿਕਾ ਨਿਭਾ ਰਹੀਆਂ, ਪਰ ਜਿਹੜੀਆਂ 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 ਪੰਜਾਬ ਦੇ ਵਿੱਚ ਬਹੁਤ ਅਸਰ ਰੱਖਣ ਵਾਲੀਆਂ, ਸਪੈਸ਼ਲੀ ਮਾਲਵੇ ਏਰੀਏ ਦੇ ਵਿੱਚ ਜਿਹੜੀ ਖਾਸ ਕਰਕੇ ਇੱਕ ਕਿਸਾਨੀ ਸੰਗਠਨ ਹੈ ਜਿਹਦਾ ਭਰਪੂਰ ਦਬਾਅ ਹੈਗਾ ਮਾਲਵੇ ਹਲਕੇ 'ਚ, ਉਹਨਾਂ ਦਾ ਜਿਹੜੀ ਸੋਚ ਹੈ ਇਸ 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 ਇਸ਼ੂ ਨੂੰ ਲੈ ਕੇ, ਇਸ ਗੱਲਬਾਤ ਨੂੰ ਲੈ ਕੇ ਥੋੜ੍ਹੀ ਜਿਹੀ ਵੱਖਰੀ ਹੋ ਚੁੱਕੀ ਹੈ।
ਹੂੰ
ਸ਼ਾਇਦ ਇਹ ਵੀ ਕਾਰਨ ਬਣ ਸਕਦੇ ਹੈਗੇ ਆ, ਲਗਾਤਾਰ ਦੋ ਸਾਲਾਂ ਤੋਂ ਜਾਂ ਲਾਸਟ ਅੱਠ ਨੌ ਮਹੀਨਿਆਂ ਤੋਂ ਪੰਜਾਬ ਦੇ ਵਿੱਚ ਇਲੈਕਸ਼ਨ ਦਾ ਦੌਰ ਖਤਮ ਹੀ ਨਹੀਂ ਹੋ ਰਿਹਾ।
ਬਿਲਕੁਲ।
ਪਾਰਲੀਮੈਂਟ ਆ ਪਹਿਲਾਂ ਪਹਿਲਾਂ ਦੇਖੋ ਬਾਈ ਇਲੈਕਸ਼ਨ ਸੰਗਰੂਰ ਦੀ ਆਈ ਜੀ, ਉਹ ਖਤਮ ਹੋਈ ਤਾਂ ਆ ਸਰ ਆਪਣਾ ਕੀ ਕਹਿੰਦੇ ਹੈਗੇ ਪਾਰਲੀਮੈਂਟ ਦੀ ਤਿਆਰੀ ਹੋ ਗਈ, ਸਰਪੰਚੀ ਪਿੰਡਾਂ ਦੀ ਇਲੈਕਸ਼ਨ ਦੀ ਤਿਆਰੀ ਹੋ ਗਈ, ਬਾਈ ਇਲੈਕਸ਼ਨਸ ਜਿਹੜੀਆਂ ਚਾਰ ਸੀ ਉਹ ਆ ਗਈਆਂ, ਉਸ ਤੋਂ ਬਾਅਦ ਹੁਣ ਕਮੇਟੀ ਦੇ ਕਾਰਪੋਰੇਸ਼ਨ ਇਲੈਕਸ਼ਨਸ ਆ ਗਈਆਂ।
ਹੂੰ
ਕਿਤੇ ਨਾ ਕਿਤੇ ਜਿਹੜਾ ਕਾਂਗਰਸ ਪਾਰਟੀ ਦਾ ਸੰਗਠਨ ਹੈਗਾ, ਇਹ ਬਹੁਤ ਜ਼ਰੂਰੀ ਹੁੰਦਾ ਕਿ ਇਸ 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 ਜਿਹੜੀਆਂ ਇਲੈਕਸ਼ਨਾਂ ਹੁੰਦੀਆਂ, ਇਹ ਸਾਡੀ ਡੈਮੋਕ੍ਰੇਸੀ ਦਾ ਸਭ ਤੋਂ ਛੋਟਾ ਜਾਂ ਸਭ ਤੋਂ ਪਹਿਲੀ ਜਿਹੜੀ ਪੌੜੀ ਹੈ ਉਹ ਇਲੈਕਸ਼ਨਾਂ ਹੈਗੀਆਂ ਕਮੇਟੀ ਦੀਆਂ, ਕਾਰਪੋਰੇਸ਼ਨ ਦੀਆਂ, ਪੰਚਾਇਤ ਦੀਆਂ, ਉੱਧਰ ਵੀ ਧਿਆਨ ਬੜਾ ਕੇਂਦਰਿਤ ਹੋਇਆ ਹੋਇਆ ਸੀਗਾ।
ਹੂੰ ਜੀ। ਜੀ।
ਲੇਕਿਨ ਜਿਸ ਤਰ੍ਹਾਂ ਹੀ ਸਮਾਂ ਮਿਲਿਆ ਹੈਗਾ, ਅੱਜ ਸਾਡੀ ਕਿਸਾਨ ਜਥੇਬੰਦੀ ਦੀ ਜਿਹੜੀ ਸਾਡੀ ਡਿਪਾਰਟਮੈਂਟ ਹੈਗੀ ਹੈ, ਜਿਹਨੂੰ ਸਾਡੇ ਲੋਕਲ ਲੀਡਰ ਹੈੱਡ ਕਰਦੇ ਆ, ਅੱਜ ਉਹਨਾਂ ਨੇ ਇੱਕ ਦਿਨ ਦੀ ਹੜਤਾਲ ਰੱਖੀ ਵੀ ਹੈਗੀ ਆ, ਭੁੱਖ ਹੜਤਾਲ ਚੰਡੀਗੜ੍ਹ ਦੇ ਵਿੱਚ।
ਜੀ। ਹੂੰ
ਸੋ ਇਹ ਸ਼ੁਰੂਆਤ ਜਿਹੜੀ ਹੁਣ ਵੇਲ ਜਿਸ ਤਰ੍ਹਾਂ ਮਿਲਦੀ ਜਾਊਗੀ, ਕਾਂਗਰਸ ਪਾਰਟੀ ਦਾ, ਕਾਂਗਰਸ ਲੀਡਰਸ਼ਿਪ ਦਾ ਇਹ ਪੰਜਾਬ ਦਾ ਜਿਹੜਾ ਬਹੁਤ ਗੰਭੀਰ ਮਸਲਾ ਹੈਗਾ, ਮੈਂ ਫਿਰ ਪੰਜਾਬ ਦਾ ਹੀ ਗੰਭੀਰ ਮਸਲਾ ਕਹੂੰਗਾ ਕਿਉਂਕਿ ਅਸੀਂ ਸਾਰੇ ਕਿਸਾਨੀ ਨਾਲ ਸਿੱਧੇ ਜਾਂ ਅਸਿੱਧੇ ਤਰੀਕੇ ਨਾਲ ਜੁੜੇ ਹੋਏ ਹਾਂ।
ਹੂੰ ਹੂੰ
ਮੈਂ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਉਸੇ ਤਰੀਕੇ ਦੇ ਨਾਲ ਅੱਗੇ ਚੱਲੂਗਾ ਜਿਸ ਤਰੀਕੇ ਨਾਲ ਪਹਿਲਾਂ ਚੱਲਿਆ ਸੀ। ਪਰ ਮੈਂ ਨਾਲ ਦੇ ਨਾਲ ਇਹ ਵੀ ਅਪੀਲ ਕਰੂੰਗਾ ਕਿ ਕਿਸਾਨ ਜਥੇਬੰਦੀਆਂ ਨੂੰ ਵੀ ਹੁਣ ਇਕਮੁੱਠਤਾ ਦੁਬਾਰਾ ਦਿਖਾਉਣੀ ਚਾਹੀਦੀ ਹੈ ਜੇ ਇਸ ਮਸਲੇ ਦਾ ਪੱਕਾ ਹੱਲ ਕੋਈ ਕਰਨਾ ਹੈਗਾ।
ਹੂੰ
ਦੇਖੋ, ਆਪਾਂ ਕਾਫੀ ਦੇਰ ਤੋਂ ਖਨੌਰੀ ਬਾਰਡਰ 'ਤੇ ਬੈਠੇ ਹੈਗੇ ਆ। ਆਪਾਂ ਬਹੁਤ ਕੋਸ਼ਿਸ਼ ਕਰ ਰਹੇ ਹੈਗੇ ਆ ਵੀ ਜੀ ਅਸੀਂ ਦਿੱਲੀ ਤੱਕ ਜਾਣਾ ਹੈਗਾ।
ਹੂੰ
ਮਾਨਯੋਗ ਹਾਈ ਕੋਰਟ ਦੇ ਹੁਕਮ, ਮਾਨਯੋਗ ਸੁਪਰੀਮ ਕੋਰਟ ਦੇ ਹੁਕਮ ਇਸ ਦੇ ਵਿੱਚ ਆ ਚੁੱਕੇ ਹਨ।
ਹੂੰ
ਕੀ ਕੀ ਤਰੀਕੇ ਹੈਗੇ, ਮੈਂ ਉਹਨਾਂ 'ਤੇ ਟਿੱਪਾ ਟਿੱਪਣੀ ਇਸ ਕਰਕੇ ਨਹੀਂ ਕਰ ਸਕਦਾ ਕਿਉਂਕਿ ਸਰਵੋਤਮ ਜਦੋਂ ਨਿਆਂ ਦੀ ਜਿਹੜੀ ਸਾਡੀ ਹੈਗੀ ਹੈ ਕੋਰਟ ਕੋਈ ਫੈਸਲਾ ਦਿੰਦੀ ਹੈ, ਉਹਨੂੰ ਸਵੀਕਾਰ ਕਰਨਾ ਪੈਂਦਾ।
ਹੂੰ
ਪਰ ਤੁਹਾਨੂੰ ਵੀ ਪਤਾ ਕਿ ਬੜੇ ਵੱਡੇ ਹੁਣ ਇਮਤਿਹਾਨ, ਇੱਕ ਚੈਲੰਜਸ ਅੱਗੇ ਆ ਚੁੱਕੇ ਹਨ।
ਹੂੰ
ਸੋ ਜ਼ਰੂਰੀ ਹੈ ਜੇ ਤਾਂ ਇਸ ਦੇ ਵਿੱਚ ਆਪਾਂ ਇੱਕ ਇਕਮੁੱਠਤਾ ਦਿਖਾ ਦਿਆਂਗੇ, ਇਕੱਠੇ ਹੋ ਕੇ ਇਸ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਹੋ ਜੂ, ਨਹੀਂ ਤਾਂ ਇਸੇ ਤਰੀਕੇ ਦਾ ਹੀ ਮਾਹੌਲ ਬਣਿਆ ਰਹਿਣਾ ਹੈਗਾ, ਨਾ ਅਗਾਂਹ ਵੱਧ ਸਕਾਂਗੇ ਔਰ ਨਾ ਮਸਲੇ ਦਾ ਹੱਲ ਹੋ ਸਕੂਗਾ।
ਸਰ, ਜਿਵੇਂ ਤੁਸੀਂ ਸੰਗਠਨ ਨੂੰ ਦੇਖਦੇ ਹੋ, ਸੰਗਠਨ ਪੰਜਾਬ ਦਾ ਸਾਰਾ ਤੁਸੀਂ ਰਨ ਕਰਦੇ ਹੋ, ਤਾਂ ਕਿਸਾਨੀ ਅੰਦੋਲਨ ਨੂੰ ਲੈ ਕੇ ਕੀ ਸੰਗਠਨ ਦੇ ਵਿੱਚ ਤੁਹਾਡੀਆਂ ਮੀਟਿੰਗਾਂ ਹੋਈਆਂ? ਤੁਸੀਂ ਕੋਈ ਭਵਿੱਖ ਵਿੱਚ ਕਿਸ ਤਰ੍ਹਾਂ ਕਿਸਾਨੀ ਹੱਕ ਦਾ ਸਮਰਥਨ ਕੀਤਾ ਜਾਊਗਾ, ਕੋਈ ਇਸ ਤਰ੍ਹਾਂ ਦੀ ਰਣਨੀਤੀ ਬਣਾਈ ਆ?
ਸੋ ਸੋ ਲਗਾਤਾਰ ਜਿਹੜਾ ਸੰਗਠਨ ਦੇ ਵਿੱਚ ਸਾਡਾ ਕਿਸਾਨ ਸੈੱਲ ਵਾਲਾ ਡਿਪਾਰਟਮੈਂਟ ਹੈ, ਜਿਹਨੂੰ ਮੈਂ ਦੱਸਿਆ ਵੀ Sukhpal Singh Khaira all India level 'ਤੇ ਲੀਡ ਕਰ ਰਹੇ ਨੇ ਕਿਸਾਨੀ।
ਉਹ ਤਾਂ ਸਰ ਇਸ ਮਸਲੇ ਤੇ ਚੁੱਪ ਹੀ ਨੇ, ਉਹ ਤਾਂ ਗਾਇਬ ਹੋ ਗਏ ਨੇ ਸੁਖਪਾਲ ਸਿੰਘ ਖਹਿਰਾ
ਨਹੀਂ ਨਹੀਂ, ਪਰਸੋਂ ਡੱਲੇਵਾਲ ਸਾਹਿਬ ਨੂੰ ਮਿਲ ਕੇ ਆਏ ਹੈਗੇ ਆ।
ਜੀ।
ਜਦੋਂ ਆ ਝੋਨੇ ਦਾ ਇਸ਼ੂ ਆਇਆ ਸੀ, ਉਦੋਂ ਵੀ ਉਹਨਾਂ ਨੇ ਮੰਡੀਆਂ ਵਿੱਚ ਜਾ ਕੇ ਔਰ ਕਿਸਾਨਾਂ ਤੱਕ ਪਹੁੰਚ ਕਰਕੇ ਜਿੱਥੇ ਹਮਦਰਦੀ ਪ੍ਰਗਟਾਈ ਸੀ, ਉੱਥੇ ਉਹ ਇਸ਼ੂ ਨੂੰ ਵੀ ਸੋਸ਼ਲ ਮੀਡੀਆ ਰਾਹੀਂ ਚੱਕਿਆ ਸੀਗਾ।
ਜੀ।
ਪਰ ਹਾਂ, ਜਿਸ ਤਰੀਕੇ ਦਾ ਤੁਸੀਂ ਪੰਜਾਬ ਕਾਂਗਰਸ ਦਾ ਸਮਰਥਨ ਦੀ ਸੋਚ ਪੁਰਾਣੇ ਤਜਰਬਿਆਂ ਨੂੰ ਦੇਖ ਕੇ ਰੱਖਦੇ ਹੋ, ਉਹ ਹਜੇ ਦੇਖਣ ਨੂੰ ਨਹੀਂ ਮਿਲ ਰਹੀ ਹੈਗੀ। ਔਰ ਆਹ ਜਿਹੜਾ ਹੁਣ ਮਾਹੌਲ ਬਣ ਗਿਆ, ਮੈਂ ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਹੀ ਇਲੈਕਸ਼ਨਸ ਖਤਮ ਹੋਣਗੀਆਂ, ਕਾਂਗਰਸ ਪਾਰਟੀ ਦੀ ਜਿਹੜਾ ਸਾਡੇ ਸਾਡੇ ਸੀਨੀਅਰ ਲੀਡਰ ਸਾਹਿਬਾਨ ਹੈ, ਉਹ ਸਭ ਤੋਂ ਪਹਿਲਾਂ ਬੈਠ ਕੇ ਇਸ ਸਾਰੇ ਵਿਸ਼ੇ 'ਤੇ ਇੱਕ ਦੂਜੇ ਨਾਲ ਗੱਲਬਾਤ ਕਰਕੇ ਗੰਭੀਰਤਾ ਨਾਲ ਇਸ ਨੂੰ ਅੱਗੇ ਲੈ ਕੇ ਜਾਣਗੇ।
ਆ ਦੇਸ਼ ਦੇ ਗ੍ਰਹਿ ਮੰਤਰੀ ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਬਿਆਨ ਦਿੰਦੇ ਨੇ ਕਿ ਜਿਹੜਾ ਸਿਰਫ ਪੰਜਾਬ ਦਾ ਸੱਤ ਸੌ ਕਿਸਾਨ ਬਾਰਡਰਾਂ ਤੇ ਬੈਠਾ ਇਹਨੂੰ ਪ੍ਰੋਬਲਮ ਆ, ਜਿਹੜਾ ਤੇਰਾਂ ਤੇਰਾਂ ਕਰੋੜ ਦੇਸ਼ ਦਾ ਕਿਸਾਨ ਆ ਉਹਨੂੰ ਕੋਈ ਪ੍ਰੋਬਲਮ ਨਹੀਂ। ਕੱਲ ਫੇਰ ਉਹਨਾਂ ਦਾ ਬਿਆਨ ਅੱਜ ਮਾਰਨਿੰਗ ਦਾ ਚੱਲ ਰਿਹਾ ਕਿ ਜਿਹੜੇ ਇਹੀ ਕਿਸਾਨ ਬੈਠੇ ਨੇ ਇਹੀ ਸੰਤੁਸ਼ਟ ਨੇ, ਅਸੀਂ ਜਿਹੜੀਆਂ ਬਾਕੀ ਫਸਲਾਂ ਤੇ ਐਮਐਸਪੀ ਦੇ ਰਹੇ ਆ, ਬਸ ਸਿਰਫ ਪ੍ਰੋਬਲਮ ਆ ਉਹ ਪੰਜਾਬ ਨੂੰ ਹੀ ਆ। ਤੁਸੀਂ ਵੀ ਕਿਹਾ ਇਹ ਪੰਜਾਬ ਨੂੰ ਆ, ਕੀ ਉਹਨਾਂ ਦਾ ਇਹ ਬਿਆਨ ਸਹੀ ਆ? ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਦੇਖੋ, ਬਿਆਨ ਜਦੋਂ ਆਪਾਂ ਕਿਸੇ ਬਿਆਨ ਨੂੰ ਦੇਖੋ, ਪਹਿਲਾਂ ਗ੍ਰਹਿ ਮੰਤਰੀ ਹੈ ਭਾਰਤ ਦੇ, ਮੈਂ ਉਸ 'ਤੇ ਟਿੱਪਾ ਟਿੱਪਣੀ ਕਰਾਂ, ਮੈਂ ਤਾਂ ਇੱਕ ਆਪਦੀ ਗੱਲ ਤੁਹਾਡੇ ਅੱਗੇ ਰੱਖ ਸਕਦਾ ਹੈਗਾ। ਸੋਚਣ ਤੇ ਸਮਝਣ ਵਾਲੀ ਗੱਲ ਹੈ ਕਿ ਪੰਜਾਬ ਸਟੇਟ ਜਦੋਂ ਜੋ ਉਹਨਾਂ ਪੰਜਾਬ ਸਟੇਟ ਨੂੰ ਜੋ ਹੁਕਮ ਲਾਏ ਗਏ ਸੀ ਅੱਜ ਤੋਂ ਚਾਲੀ ਸਾਲ ਪਹਿਲਾਂ, ਜਦੋਂ ਗ੍ਰੀਨ ਰੈਵੋਲੂਸ਼ਨ ਆਇਆ, ਐਮ ਐਸ ਪੀ ਵਗੈਰਾ ਜਿਹੜੀਆਂ ਚੀਜ਼ਾਂ ਆਈਆਂ, ਇਹ ਪੰਜਾਬ ਲਈ ਕਿਉਂ ਆਈਆਂ ਸੀ? ਉਹਦਾ ਕਾਰਨ ਸੀ ਪੰਜਾਬ ਨੂੰ ਇੱਕ ਜ਼ਿੰਮੇਵਾਰੀ ਦਿੱਤੀ ਗਈ ਸੀ।
ਹੂੰ
ਉਹ ਜ਼ਿੰਮੇਵਾਰੀ ਦੇ ਵਿੱਚ ਇਹੀ ਕਿਹਾ ਗਿਆ ਸੀ ਕਿ ਪੂਰੇ ਦੇਸ਼ ਦੇ ਵਿੱਚ ਜਿਹੜੇ ਖਾਣ ਪੀਣ ਦੇ ਆਪਣੇ ਫੂਡ ਦੇ ਹਾਲਾਤ ਬੜੇ ਮਾੜੇ ਹੈ, ਤੁਹਾਨੂੰ ਸਭ ਤੋਂ ਵੱਧ ਮਿਹਨਤ ਕਰਕੇ ਵੱਧ ਤੋਂ ਵੱਧ ਫਸਲਾਂ ਇਹ ਉਗਾਉਣੀਆਂ ਪੈਣਗੀਆਂ ਔਰ ਦੇਸ਼ ਦੇ ਜਿਹੜਾ ਸੈਂਟਰਲ ਪੂਲ ਉਹਦੇ ਵਿੱਚ ਤੁਸੀਂ ਵੱਧ ਤੋਂ ਵੱਧ ਤੁਹਾਨੂੰ ਕੰਟਰੀਬਿਊਟ ਕਰਨਾ ਪਊ, ਔਰ ਆਹ ਅਸੀਂ ਤੁਹਾਨੂੰ ਇਸ ਦੀ ਗਰੰਟੀ ਦਿੰਦੇ ਹਾਂ ਕਿ ਅਸੀਂ ਤੁਹਾਨੂੰ ਜਿਹੜਾ ਤੁਹਾਡੀ ਫਸਲ ਲਾਜ਼ਮੀ ਚੱਕਾਂਗੇ ਔਰ ਵਾਜਿਬ ਮੁੱਲ 'ਤੇ ਚੱਕਾਂਗੇ।
ਹੂੰ ਜੀ।
ਕਿਸੇ ਵੀ ਲੈਵਲ 'ਤੇ ਉਸ ਤੋਂ ਬਾਅਦ ਇੰਨੇ ਸਾਲ ਬੀਤ ਗਏ, ਕਿਸੇ ਨੇ ਵੀ ਟੇਬਲ 'ਤੇ ਬੈਠ ਕੇ ਡਿਸਕਸ਼ਨ ਨਹੀਂ ਕੀਤੀ ਵੀ ਪੰਜਾਬ ਵਾਲਿਓ, ਤੁਹਾਡਾ ਜਿਹੜਾ ਯੋਗਦਾਨ ਸੀ ਧੰਨਵਾਦ ਹੈ, ਹੁਣ ਹੁਣ ਸਾਨੂੰ ਜ਼ਰੂਰਤ ਹੈਗੀ ਹੈ ਅੱਗੇ ਵਧਣ ਦੀ, ਸਾਡੇ ਨਾਲ ਬੈਠ ਕੇ ਗੱਲ ਕਰੋ। ਅਸੀਂ ਸਮਝਦੇ ਹਾਂ ਕਿ ਤੁਸੀਂ ਸੱਠ ਸਾਲ ਬਹੁਤ ਮਿਹਨਤ ਕੀਤੀ ਔਰ ਬਹੁਤ ਕੁਝ ਤੁਸੀਂ ਆਪਦਾ ਜਿਹੜਾ ਜ਼ਿੰਮੇਵਾਰੀ ਬਹੁਤ ਖੂਬੀ ਨਾਲ ਨਿਭਾਈ ਹੈ। ਉਹ ਕੋਈ ਗੱਲਬਾਤ ਤਾਂ ਕਿਸੇ ਨੇ ਕੀਤੀ ਨਹੀਂ ਸਾਹਿਬ।
ਹੂੰ
ਅਤੇ ਕਾਨੂੰਨ ਜਿਹੜੇ ਸੀਗੇ ਉਹਨਾਂ ਦੀ ਸਭ ਤੋਂ ਪਹਿਲਾਂ ਉਹ ਕਾਨੂੰਨ ਪੇਸ਼ ਹੋ ਗਏ, ਕਾਨੂੰਨ ਦੀ ਲੜਾਈ ਸ਼ੁਰੂ ਹੋ ਗਈ। ਹੁਣ ਇਹ ਸਿਆਸੀ ਜਿਹੜੇ ਜਦੋਂ ਆਪਾਂ ਸਿਆਸੀ ਸਿਆਸੀਕਰਨ ਕਰ ਦਈਏ ਕਿਸੇ ਵੀ ਇਸ਼ੂ ਦਾ, ਜਿਹੜੀ ਸਰਕਾਰ ਹੈਗੀ ਹੈ ਉਹ ਆਪਦੀ ਸੋਚ ਮੁਤਾਬਿਕ ਫਿਰ ਬਿਆਨ ਦੇ ਰਿਹਾ ਹੈਗਾ। ਪੰਜਾਬ ਵੱਖਰਾ ਹੀ ਸੀਗਾ ਇਸ ਮਾਮਲੇ ਦੇ ਵਿੱਚ।
ਜੀ।
ਝੋਨਾ ਅਤੇ ਕਣਕ ਦੀ ਫਸਲ ਕੋਈ ਪਾਲਣੀ ਚਾਰ ਚਾਰ ਮਹੀਨੇ ਕੋਈ ਸੌਖੀ ਗੱਲ ਨਹੀਂ। ਤੁਸੀਂ ਅੱਜ ਪੰਜਾਬ ਦੇ ਕਿਸਾਨ ਨੂੰ ਕੋਈ ਅੱਛਾ ਆਲਟਰਨੇਟਿਵ ਦੇ ਦਿਓ ਤਾਂ ਕਿ ਉਹ ਆਪਦਾ ਜਿਹੜਾ ਆਪਦਾ ਪੇਟ, ਸਾਡਾ ਜਿਹੜਾ ਕਿਸਾਨ ਮਜ਼ਦੂਰ ਉਹਦੇ ਨਾਲ ਜੁੜਿਆ ਉਹਦਾ ਪੇਟ, ਜਿਹੜੇ ਮੰਡੀਆਂ ਦੇ ਵਿੱਚ ਬਾਕੀ ਪਰਿਵਾਰ ਜੁੜੇ ਆ, ਜਦੋਂ ਫਸਲਾਂ ਮੰਡੀਆਂ 'ਚ ਆਉਂਦੀਆਂ, ਸਾਡੀ ਧਾਰਮਿਕ ਬਰਾਦਰੀ ਹੋ ਗਈ, ਜਿਹੜੇ ਵੀ ਸਾਰੇ ਪਰਿਵਾਰ ਹੈ, ਸਾਡੇ ਆੜ੍ਹਤੀਏ ਭਰਾ ਹੋ ਗਏ, ਸ਼ੈਲਰ ਵਾਲੇ ਹੋ ਗਏ, ਤੁਸੀਂ ਕੋਈ ਜਾਂ ਤਾਂ ਕੋਈ ਸਿਸਟਮ ਇੰਟਰੋਡਿਊਸ ਕਰੋ ਕਿ ਕੰਪਨਸੇਸ਼ਨਸ ਜਿਹੜੀਆਂ ਇਨਵੈਸਟਮੈਂਟ ਇੰਨੇ ਸਾਲ ਦੀਆਂ ਹੋ ਗਈਆਂ, ਉਹਨਾਂ ਚੀਜ਼ਾਂ ਨੂੰ ਕਿਸੇ ਤਰੀਕੇ ਨਾਲ ਕੰਪਨਸੇਟ ਕਰਕੇ ਪੰਜਾਬ ਦੇ ਵਿੱਚ ਕੋਈ ਫਿਰ ਰੈਵੋਲਿਊਸ਼ਨ ਲਿਆ ਕੇ ਬਦਲਾਵ ਕੀਤਾ ਜਾ ਸਕੇ।
ਹੂੰ ਹੂੰ
ਨਹੀਂ ਤਾਂ ਇਹ ਮਸਲਾ ਸੱਤ ਸੌ ਕਿਸਾਨ ਵਰਸਿਸ ਤੇਰ੍ਹਾਂ ਹਜ਼ਾਰ ਜਾਂ ਤੇਰ੍ਹਾਂ ਕਰੋੜ ਵਾਲੇ ਕਿਸਾਨਾਂ ਦਾ ਮਸਲਾ ਹੈ ਨਹੀਂ। ਇਹ ਤਾਂ ਇੱਕ ਕੇਂਦਰ ਸਰਕਾਰ ਦੀ ਨੇ ਇੱਕ ਜ਼ਿੰਮੇਵਾਰੀ ਲਾਈ ਸੀ ਔਰ ਜ਼ਿੰਮੇਵਾਰੀ ਤੋਂ ਅੱਜ ਤੱਕ ਪੰਜਾਬ ਦੇ ਕਿਸਾਨ ਨੂੰ ਜਾਂ ਪੰਜਾਬੀਆਂ ਨੂੰ ਫਾਰਗ ਨਹੀਂ ਕੀਤਾ ਗਿਆ। ਉਹੀ ਜ਼ਿੰਮੇਵਾਰੀ ਚੱਲ ਰਹੀ ਹੈਗੀ ਆ। ਹੁਣ ਉਸ ਦੇ ਵਿੱਚ ਤੁਸੀਂ ਕੋਈ ਵੀ ਬਿਆਨ ਦੇ ਦਿਓਗੇ ਤਾਂ ਉਹ ਬਿਆਨ ਨਾ ਤਾਂ ਕੋਈ ਸਿਆ ਸਹੀ ਦਿਸ਼ਾ ਉਹ ਦੱਸ ਪਾ ਰਿਹਾ ਹੈਗਾ ਅਤੇ ਨਾ ਹੀ ਉਸ ਬਿਆਨ ਨਾਲ ਕਿਸੇ ਨੂੰ ਕੋਈ ਫਾਇਦਾ ਹੋ ਰਿਹਾ ਹੈ।
ਜੀ। ਜੀ। ਸਰ, ਜਿਵੇਂ ਭਾਜਪਾ ਪੰਜਾਬ ਦੇ ਜਿਹੜੇ ਲੀਡਰ ਆ ਉਹਨਾਂ ਦੀ ਚੁੱਪੀ ਤਾਂ ਆਪਾਂ ਨੂੰ ਸਮਝ ਆਉਂਦੀ ਆ, ਕਿਉਂਕਿ ਉਹ ਪਹਿਲਾਂ ਵੀ ਜਦੋਂ ਕਿਸਾਨ ਮੋਰਚਾ ਜਾਂ ਪਹਿਲਾਂ ਕਿਸਾਨ ਅੰਦੋਲਨ ਚੱਲਿਆ, ਉਹਨਾਂ ਨੇ ਸੈਂਟਰ ਦੇ ਨਾਲ ਆਪਣੀ ਜਿਹੜੀ ਉਹਨਾਂ ਦੀ ਨੈਸ਼ਨਲ ਪਾਰਟੀ ਆ ਉੱਥੇ ਜਾ ਕੇ ਕਿਸੇ ਨੇ ਵੀ ਮਸਲਾ ਸੁਲਝਾਉਣ ਦੀ ਗੱਲ ਨਹੀਂ ਸੀ ਕੀਤੀ। ਹੁਣ ਜਦੋਂ ਦੂਸਰੀ ਵਾਰ ਫਿਰ ਕਿਸਾਨ ਅੰਦੋਲਨ ਭਖ ਰਿਹਾ, ਸਰਕਾਰ ਇਸ ਟਾਈਮ ਆਮ ਆਦਮੀ ਪਾਰਟੀ ਦੀ ਹੈ, ਆਮ ਆਦਮੀ ਪਾਰਟੀ ਵੀ ਇਸ ਮਸਲੇ ਤੇ ਬਿਲਕੁਲ ਚੁੱਪ ਆ। ਇਹਨਾਂ ਦੀ ਜਿਹੜੀ ਚੁੱਪ ਆ ਤੁਸੀਂ ਉਹ ਕਿਵੇਂ ਦੇਖਦੇ ਹੋ ਉਹਨੂੰ?
ਦੇਖੋ, ਉਹਦੇ ਵਿੱਚ ਇਹਦਾ ਬਿਹਤਰ ਜਵਾਬ ਤਾਂ ਸਰਕਾਰ ਹੀ ਦੇ ਸਕਦੀ ਹੈ, ਕਿਉਂਕਿ ਪੰਜਾਬ ਦੇ ਮਸਲੇ, ਪੰਜਾਬ ਦੇ ਹਰ ਵਰਗ ਦੀ ਦੇਖਭਾਲ ਕਿਸਾਨ ਜਿਹੜੇ ਸਾਡੇ ਕਿਸਾਨੀ ਨੇਤਾ ਜਿਹੜੇ ਅੱਜ ਭੁੱਖ ਹੜਤਾਲ 'ਤੇ ਔਰ ਮਰਨ ਵਰਤ 'ਤੇ ਬੈਠੇ ਆ, ਇਹ ਹਾਲਾਤ ਪਹੁੰਚਣ ਦੇ ਜਾਂ ਪਹੁੰਚਾਉਣ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਆ ਉਹ ਲੋ ਸਾਡੀ ਸਥਾਨਕ ਸਰਕਾਰ ਦੀ ਬਣਦੀ ਹੈਗੀ ਹੈ।
ਜੀ।
ਪੰਜਾਬ ਸਰਕਾਰ ਕਿਉਂ ਨਹੀਂ ਸਾਥ ਦੇ ਰਹੀ? ਹੁਣ ਅਗੇਨ ਸਿਆਸੀ ਗਲਿਆਰਿਆਂ ਵਿੱਚ ਹਮੇਸ਼ਾ ਹੀ ਇਹ ਆਵਾਜ਼ ਗੂੰਜਦੀ ਰਹਿੰਦੀ ਹੈ ਕਿ ਆਮ ਆਦਮੀ ਪਾਰਟੀ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ।
ਹੂੰ
ਕੀ ਇਹਦੇ ਵਿੱਚ ਸੱਚਾਈ ਹੈ ਜਾਂ ਪੰਜਾਬ ਸਰਕਾਰ ਅਸਫਲ ਰਹਿ ਗਈ ਹੈ ਇਸ ਨੂੰ ਗੰਭੀਰਤਾ ਦੇ ਨਾਲ ਹੱਲ ਕਰਨ ਦੇ ਵਿੱਚ, ਜਾਂ ਜਿਹੜੀਆਂ ਕੋਸ਼ਿਸ਼ਾਂ ਪੰਜਾਬ ਸਰਕਾਰ ਨੇ ਕੀਤੀਆਂ, ਕਿਉਂਕਿ ਤੁਸੀਂ ਹੁਣ ਆਪਾਂ ਤੁਹਾਡੇ ਜ਼ਰੀਏ ਗੱਲਬਾਤ ਕਰਦੇ ਹਾਂ, ਪੰਜਾਬ ਸਰਕਾਰ ਨੇ ਕਈ ਵਾਰ ਜਥੇਬੰਦੀਆਂ ਨਾਲ ਬੈਠ ਕੇ ਗੱਲਾਂ ਬਾਤਾਂ ਕੀਤੀਆਂ, ਜਥੇਬੰਦੀਆਂ ਨੇ ਵੀ ਬਾਹਰ ਆ ਕੇ ਸੰਤੁਸ਼ਟੀ ਪ੍ਰਗਟਾਈ ਹੈ, ਠੀਕ ਹੈ, ਕਿ ਉਹ ਡਿਸਕਸ਼ਨਾਂ ਦੇ ਵਿੱਚ ਸੱਚਾਈ ਕੀ ਸੀ ਤੇ ਕਿਸਾਨੀ ਜਥੇਬੰਦੀਆਂ ਨੇ ਸੰਤੁਸ਼ਟੀ ਪ੍ਰਗਟਾਉਣ ਤੋਂ ਬਾਅਦ ਫੇਰ ਦੋ ਦਿਨਾਂ ਬਾਅਦ ਹੀ ਉਸੇ ਮੀਟਿੰਗ ਨੂੰ ਹਵਾਲਾ ਦਿੰਦੇ ਹੋਇਆਂ ਦੁਬਾਰਾ ਫੇਰ ਮੋਰਚਾ ਲਾਤਾ, ਕੀ ਉਹਦੇ ਵਿੱਚ ਸੱਚਾਈ ਹੈ?
ਹੂੰ ਹੂੰ ਬਿਲਕੁਲ। ਹੂੰ ਹੂੰ
ਇਹ ਹੁਣ ਜਿਹੜੀਆਂ ਦੋ ਮੇਨ ਪਲੇਅਰ ਕਹਿ ਲਓ ਜਾਂ ਦੋ ਪਾਰਟੀਆਂ ਜਿਹੜੀਆਂ ਇਸ ਦੇ ਵਿੱਚ ਗੱਲਬਾਤ ਕਰ ਰਹੀਆਂ ਹਨ ਔਰ ਇਸ ਨੂੰ ਨਜਿੱਠਣ ਦੀ ਕੋਸ਼ਿਸ਼ ਕਰ ਰਹੀਆਂ, ਸਹੀ ਜਵਾਬ ਇਹੀ ਦੇ ਸਕਦੀਆਂ ਹਨ। ਪਰ ਹਾਂ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿਸਾਨੀ ਮੁੱਦਿਆਂ ਨੂੰ ਜਿਹੜੇ ਹੈਗੇ ਆ ਉਹਨਾਂ ਨੂੰ ਪ੍ਰੋਟੈਕਟ ਕਰਨਾ, ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ, ਹਰ ਵਰਗ ਨੂੰ ਇਸ ਚੀਜ਼ ਦੇ ਵਿੱਚ ਨਾਲ ਲੈ ਕੇ ਇਸ ਨੂੰ ਸਹੀ ਤਰੀਕੇ ਨਾਲ ਉਹ ਪਹੁੰਚਾਉਣਾ, ਜਿਸ ਤਰੀਕੇ ਨਾਲ ਪਿਛਲੀ ਸਰਕਾਰ ਨੇ ਦਿੱਲੀ ਨਾਲ ਗੱਲਬਾਤ ਕਰਕੇ ਇਸ ਮੁੱਦੇ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਸੀ। ਸੋ ਇਹ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਸਰਕਾਰ ਦੀ ਔਰ ਪੰਜਾਬ ਸਰਕਾਰ ਨੂੰ ਜਲਦ ਤੋਂ ਜਲਦ, ਹਜੇ ਵੀ ਕੋਈ ਦੇਰ ਨਹੀਂ ਹੋਈ, ਚਲੋ ਆਪਾਂ ਕਹਿ ਦਿੰਦੇ ਹਾਂ ਸਮਾਂ ਤਾਂ ਲੰਘੀ ਜਾਂਦਾ ਜੀ, ਪਰ ਜਦੋਂ ਸ਼ੁਰੂ ਕਰ ਲਓ ਤੇ ਉਸ ਨੂੰ ਠੀਕ ਕਰਨ ਦੀ ਕੋਸ਼ਿਸ਼ ਕਰ ਲਓ, ਉਹੀ ਦਿਨ ਠੀਕ ਹੁੰਦਾ। ਕੀ ਕਹਿੰਦੇ ਹੁੰਦੇ, ਡੁੱਲੇ ਬੇਰਾਂ ਦਾ ਹਜੇ ਕੁਛ ਵਿਗੜਿਆ ਨਹੀਂ, ਅੱਜ ਵੀ ਬੇਰ ਡੁੱਲੇ ਵੇ ਹੈ।
ਬੀਰਾਂ ਦਾ
ਇਸ ਨੂੰ ਜੇ ਸੰਜੀਦਗੀ ਨਾਲ, ਸੀਰੀਅਸਨੈਸ ਨਾਲ, ਸੱਚਾਈ ਨਾਲ ਸਾਰੀਆਂ ਪਾਰਟੀਆਂ ਨੂੰ, ਆਪੋਜੀਸ਼ਨ ਦੀਆਂ ਨੂੰ ਨਾਲ ਲੈ ਕੇ, ਯਾਦ ਹੋਣਾ ਕਾਂਗਰਸ ਪਾਰਟੀ ਨੇ ਘੱਟੋ ਘੱਟ ਤਿੰਨ ਵਾਰੀ ਆਪੋਜੀਸ਼ਨ ਜਿਹੜੀ ਸਾਡੀ ਉਦੋਂ ਦੀ ਲੀਡਰਸ਼ਿਪ ਸੀ ਉਹਨਾਂ ਨਾਲ ਪੰਜਾਬ ਦੇ ਉਦੋਂ ਦੇ ਮੁੱਖ ਮੰਤਰੀ ਸਾਹਿਬ ਨੇ ਲਗਾਤਾਰ ਬੈਠਕਾਂ ਕੀਤੀਆਂ ਸੀ ਇਸ ਮਸਲੇ ਨੂੰ ਲੈ ਕੇ, ਯੂਨੈਨਿਮਸ ਰੈਜ਼ੋਲੂਸ਼ਨ ਪਾਸ ਕਰ ਹੋਏ ਸੀਗੇ ਪੂਰੀ ਵਿਰੋਧੀ ਧਿਰਾਂ ਦੇ ਨਾਲ ਬੈਠ ਕੇ। ਸੋ ਇਹੋ ਜਿਹੇ ਕਦਮ ਤਾਂ ਪੰਜਾਬ ਸਰਕਾਰ ਹੀ ਚੁੱਕ ਸਕਦੀ ਹੈ, because ਜਿਹੜੀ ਸਰਕਾਰ ਹੁੰਦੀ ਹੈ ਪੇਸ਼ਕਦਮੀ ਉਹਨਾਂ ਵੱਲੋਂ ਹੁੰਦੀ ਹੈ, ਉਹਨਾਂ ਨੇ ਇਨਵਾਈਟ ਕਰਨਾ ਹੁੰਦਾ ਵੀ ਆਓ ਬੈਠੋ, ਪੰਜਾਬ ਦਾ ਮਸਲਾ, ਤੁਸੀਂ ਵਿਰੋਧੀ ਧਿਰਾਂ ਨਾਲ ਗੱਲਬਾਤ ਕਰੋ। ਪਰ ਕਿਤੇ ਨਾ ਕਿਤੇ ਆਪਾਂ ਨੂੰ ਢਾਈ ਸਾਲ 'ਚ ਕਿਸੇ ਵੀ ਮੁੱਦੇ 'ਤੇ ਆਪਾਂ ਨੂੰ ਚੀਜ਼ ਤਾਂ ਦੇਖਣ ਨੂੰ ਮਿਲੀ ਹੀ ਨਹੀਂ ਹੈ।
ਜੀ
ਇੱਕ ਤਰਫਾ ਹੋ ਕੇ ਹੀ ਇਹ ਜਿਹੜੀ ਸਰਕਾਰ ਹੈਗੀ ਹੈ ਉਹ ਆਪਦਾ ਕੰਮ ਕਰ ਰਹੀ ਹੈਗੀ ਹੈ, ਬਿਨਾਂ ਵਿਰੋਧੀ ਧਿਰ ਨੂੰ ਜਾਂ ਕਿਸੇ ਨੂੰ ਵੀ ਲੈ ਕੇ, ਸਿਰਫ ਇੱਕ ਸਿਆਸੀ ਰਗੜੇ ਜਿਹੜੇ ਚੱਲ ਰਹੇ ਆ ਉਹੀ ਚੱਲ ਰਹੇ ਹੈਗੇ ਆ, ਹੋਰ ਤਾਂ ਕੁਛ ਹੈ ਹੀ।
ਜੀ। ਸਰ, ਮੇਰਾ ਆਖਰੀ ਸਵਾਲ ਕਿ ਤੁਸੀਂ ਜਿਹੜੀ ਪਿਛਲੀ ਸਰਕਾਰ ਆ ਉਹਦੇ ਵਿੱਚ ਅਹਿਮ ਪਦ ਤੇ ਸੀਗੇ, ਜਿੱਦਾਂ ਹੁਣ ਡੱਲੇਵਾਲ ਸਾਹਿਬ ਦਾ ਬੜਾ ਸੀਰੀਅਸ ਇਸ਼ੂ ਆ ਗਿਆ ਹੋਇਆ ਕਿਉਂਕਿ ਉਹਨਾਂ ਦੀ ਜਿਹੜੀ ਹਾਲਤ ਆ ਬਹੁਤ ਨਾਜ਼ੁਕ ਹੋ ਗਈ ਆ ਤੇ ਸੁਪਰੀਮ ਕੋਰਟ ਵੀ ਕਹਿ ਚੁੱਕੀ ਆ ਕਿ ਭਾਈ ਡੱਲੇਵਾਲ ਸਾਹਿਬ ਨੂੰ ਸਾਨੂੰ ਬਹੁਤ ਜ਼ਰੂਰੀ ਨੇ ਅੰਦੋਲਨ ਤੋਂ ਵੀ ਜ਼ਿਆਦਾ। ਤਾਂ ਅਜਿਹੇ ਸਮੇਂ ਦੇ ਵਿੱਚ ਸਰਕਾਰਾਂ ਕਿਵੇਂ ਕਰਦੀਆਂ? ਮਿਸਾਲੀ ਤੌਰ ਤੇ ਮੈਂ ਉਹ ਉਦਾਹਰਨ ਦਿੰਦਾ, ਅਕਾਲੀ ਸਰਕਾਰ ਵੇਲੇ ਬਾਪੂ ਸੂਰਜ ਸਿੰਘ ਖਾਲਸਾ ਉਹ ਮਰਨ ਵਰਤ ਰੱਖ ਲੈਂਦੇ ਨੇ ਤੇ ਸਰਕਾਰ ਉਹਨਾਂ ਨੂੰ ਮਤਲਬ ਅਰੈਸਟ ਕਰਕੇ ਹਸਪੀਟਲ ਲੈ ਜਾਂਦੀ ਹੈ ਤੇ ਉੱਥੇ ਫਿਰ ਉਹਨਾਂ ਦਾ ਮਤਲਬ ਜਿਹੜਾ ਹੈਗਾ ਹੈ ਐਜੀਟੇਸ਼ਨ ਚੱਲਦਾ ਰਹਿੰਦਾ। ਅੱਜ ਤੱਕ ਵੀ ਸ਼ਾਇਦ ਉਹ ਭੁੱਖ ਹੜਤਾਲ ਤੇ ਬੈਠੇ ਨੇ। ਤੇ ਕੀ ਇਸ ਮਤਲਬ ਸਿਚੁਏਸ਼ਨ ਦੇ ਵਿੱਚ ਸਰਕਾਰਾਂ ਕਿੱਦਾਂ ਦੀ ਫੰਕਸ਼ਨਿੰਗ ਕਰਦੀਆਂ?
ਨਹੀਂ ਗਗਨ ਜੀ, ਗੱਲ ਇਸ ਤਰ੍ਹਾਂ ਹੈ, ਅੱਛੀ ਸਰਕਾਰ ਜਿਹੜੀ ਹੁੰਦੀ ਹੈ ਨਾ, ਉਹ ਮਾਹੌਲ ਨੂੰ ਇਸ ਤਰੀਕੇ ਤੱਕ ਪਹੁੰਚਣ ਦਿੰਦੀ ਹੀ ਨਹੀਂ।
ਹੂੰ ਜੀ।
ਜਗਜੀਤ ਸਿੰਘ ਡੱਲੇਵਾਲ ਹੋਣਾਂ ਨੇ ਬਹੁਤ ਪਹਿਲਾਂ ਐਲਾਨ ਕਰ ਦਿੱਤਾ ਗਿਆ ਸੀ ਉਹ ਕੀ ਕਰਨਾ ਚਾਹੁੰਦੀ ਹੈ। ਇੱਥੋਂ ਤੱਕ ਕਿ ਉਹਨਾਂ ਨੇ ਆਪਦੀ ਆਪਾਂ ਕੀ ਲਿਖਦੇ ਹੁੰਦੇ ਆ, ਜਿਹੜੀ ਵਿਲ ਹੁੰਦੀ ਹੈ, ਉਹ ਵੀ ਲਿਖ, ਵਸੀਅਤ ਉਹ ਵੀ ਲਿਖ ਦਿੱਤੀ ਸੀ ਵੀ ਮੇਰੀ ਜਿਹੜੀ ਪ੍ਰਾਪਰਟੀ ਹੈਗੀ ਉਹ।
ਜੀ, ਵਸੀਅਤ, ਹਾਂਜੀ
ਜਦੋਂ ਇਸ ਕਿਸਮ ਦੇ ਬਿਆਨ ਇੱਕ ਸੀਨੀਅਰ ਲੀਡਰ ਆਗੂ, ਜਿਸ ਨਾਲ ਪੰਜਾਬ ਸਰਕਾਰ ਲਗਾਤਾਰ ਕੰਟੈਕਟ ਦੇ ਵਿੱਚ ਹੈ, ਜਿਨ੍ਹਾਂ ਨਾਲ ਲਗਾਤਾਰ ਗੱਲਬਾਤ ਕਰ ਰਹੀ ਹੈ, ਜਿਨ੍ਹਾਂ ਨਾਲ ਕਈ ਮੀਟਿੰਗਾਂ ਕਰ ਚੁੱਕੀ ਹੈਗੀ ਹੈ, ਕਈ ਵਾਰ ਮਸਲਿਆਂ 'ਤੇ ਗੰਭੀਰਤਾ ਨਾਲ ਦੋਨੋਂ ਪੱਖ ਬੈਠ ਕੇ ਇਸ ਨੂੰ ਡਿਸਕਸ ਕਰ ਚੁੱਕੇ ਹੈ, ਜਦੋਂ ਉਸੇ ਪੱਖ ਵਿੱਚ, ਉਸੇ ਗਰੁੱਪ ਵਿੱਚੋਂ ਇੱਕ ਪਾਸਾ ਇਸ ਕਿਸਮ ਦਾ ਫੈਸਲਾ ਲੈਂਦਾ, ਪੰਜਾਬ ਸਰਕਾਰ ਨੂੰ ਪਹਿਲੇ ਦਿਨ ਤੋਂ ਹੀ ਇਸ ਤਰੀ ਮਸਲੇ ਨੂੰ ਆਪਦੇ ਹੱਥ ਵਿੱਚ ਲੈ ਲੈਣਾ ਚਾਹੀਦਾ ਸੀ ਔਰ ਮਾਨਯੋਗ ਅਦਾਲਤਾਂ ਦਾ, ਭਾਵੇਂ ਉਹ ਹਾਈ ਕੋਰਟ ਮਾਨਯੋਗ ਅਦਾਲਤ ਹੈ, ਭਾਵੇਂ ਸਾਡੀ ਸਰਵਉੱਚਮ ਮਾਨਯੋਗ ਅਦਾਲਤ ਸੁਪਰੀਮ ਕੋਰਟ ਹੈਗੀ ਹੈ, ਉਹਨਾਂ ਤੱਕ ਇਹ ਚੀਜ਼ ਜਾਣ ਦੀ ਜ਼ਰੂਰਤ ਹੀ ਨਹੀਂ ਹੋਣੀ ਚਾਹੀਦੀ ਸੀ।
ਜੀ
ਸੋ ਮੈਂ ਤਾਂ ਇਹੀ ਕਹੂੰਗਾ, ਜਿਵੇਂ ਪਹਿਲਾਂ ਕਿਹਾ ਸੀ, ਪੰਜਾਬ ਸਰਕਾਰ ਦੇ ਕੋਲੇ ਤਾਕਤ ਹੈ, ਪੰਜਾਬ ਸਰਕਾਰ ਦੇ ਕੋਲੇ ਬਤੌਰ ਰਿਪਰੈਜ਼ੈਂਟੇਸ਼ਨ ਹੈ ਗਵਰਨਮੈਂਟ ਆਫ ਇੰਡੀਆ ਦੇ ਜ਼ਰੀਏ, ਜੋ ਆਪਾਂ ਭਾਰਤ ਦਾ ਇੱਕ ਹਿੱਸਾ ਬਣ ਕੇ ਕਰਦੇ ਹਾਂ।
ਜੀ, ਜੀ
ਇਸ ਨੂੰ ਸੁਲਝਾਉਣ ਲਈ ਜੇ ਸਹੀ ਮਨ ਨਾਲ, ਸੱਚੇ ਮਨ ਨਾਲ ਤੁਸੀਂ ਕੋਸ਼ਿਸ਼ ਕਰਦੇ ਤਾਂ ਅੱਜ ਇਹ ਮਸਲਾ ਖਨੌਰੀ ਬਾਰਡਰ ਤੱਕ ਨਹੀਂ ਹੋਣਾ ਸੀ, ਇਹ ਮਸਲਾ ਹੱਲ ਹੋ ਜਾਣਾ ਸੀ ਜਾਂ ਇਹ ਮਸਲਾ ਇੱਕ ਯੂਨਾਈਟਿਡ ਫੇਸ ਬਣ ਕੇ ਦਿੱਲੀ ਤੱਕ ਪਹੁੰਚ ਜਾਣਾ ਸੀ।
ਜੀ। ਜੀ ਸਰ, ਤੁਸੀਂ ਸਾਨੂੰ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਮੈਂ ਤੁਹਾਡਾ ਧੰਨਵਾਦ ਕਰਦਾ ਗਗਨ ਜੀ। ਮੇਰਾ ਤਾਂ ਪਹਿਲਾ ਇਹੋ ਜਿਹਾ ਪੋਡਕਾਸਟ ਸ਼ੋਅ ਹੈਗਾ, ਮੈਂ ਤਾਂ ਪਹਿਲਾਂ ਕਿਤੇ ਮੈਨੂੰ ਇਹੋ ਜਿਹਾ ਮੌਕਾ ਨਹੀਂ ਮਿਲਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਇਹ ਮੌਕਾ ਦਿੱਤਾ।
Thank you. ਸੋ ਇਹ ਸਨ ਕਾਂਗਰਸ ਦੇ ਜਨਰਲ ਸਕੱਤਰ captain sandeep singh sandhu, ਜਿਨ੍ਹਾਂ ਨੇ ਸਾਨੂੰ ਬੜੀ ਬੇਬਾਕੀ ਦੇ ਨਾਲ ਕਿਸਾਨੀ ਮੋਰਚੇ ਤੇ ਲੈ ਕੇ ਕਾਂਗਰਸ ਦੀ ਕੀ ਸੋਚ ਆ, ਆਉਣ ਵਾਲੇ ਦਿਨਾਂ ਦੇ ਵਿੱਚ ਕਾਂਗਰਸ ਕਿਸ ਤਰ੍ਹਾਂ ਕਿਸਾਨੀ ਮੋਰਚੇ ਨੂੰ ਲੈ ਕੇ ਆਪਣੇ ਕੇਡਰ ਦੇ ਵਿੱਚ ਲਾਮਬੰਦੀ ਕਰੇਗੀ, ਕੀ ਉਹ ਸੋਚ ਰੱਖਦੀ ਹੈ, ਉਹਨਾਂ ਨੇ ਬੜਾ ਵਿਸਤਾਰ ਦੇ ਵਿੱਚ ਆਪਾਂ ਨੂੰ ਦੱਸਿਆ। ਮੈਂ ਅਤੇ ਮੇਰਾ ਸਾਥੀ ਜਲਦ ਹੀ ਨਵੇਂ ਮੁੱਦੇ ਤੇ ਨਵੀਂ ਚਰਚਾ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।